ਅੱਜ ਹਲਕਾ ਸ੍ਰੀ ਅਨੰਦਪੁਰ ਸਾਹਿਬ ਤੋਂ ਲੋਕ ਸਭਾ ਦੇ ਉਮੀਦਵਾਰ ਦੇ ਤੌਰ ਤੇ ਸ਼੍ਰੋਮਣੀ ਅਕਾਲੀ ਦਲ ਵੱਲੋਂ ਮੈਨੂੰ ਉਮੀਦਵਾਰ ਦੇ ਤੌਰ ਤੇ ਮੈਦਾਨ ਵਿੱਚ ਤੋਰਿਆ ਗਿਆ। ਸਭ ਤੋਂ ਪਹਿਲਾਂ ਮੈਂ ਘਰੋਂ ਆਪਣੇ ਪਰਿਵਾਰ ਸਮੇਤ ਸ਼ਹੀਦਾਂ ਦੇ ਇਸ ਮਹਾਨ ਪਵਿੱਤਰ ਧਰਤੀ, ਜਿਸ ਧਰਤੀ ਨੂੰ ਮਹਾਨ ਸਾਹਿਬਜ਼ਾਦਿਆਂ ਦੀ ਚਰਨ ਛੋਹ ਧਰਤੀ, ਸ਼ਹਾਦਤ ਦੀ ਧਰਤੀ, ਨਿੱਕੀਆਂ ਜਿੰਦਾਂ ਵੱਡੇ ਸਾਕੇ ਦੇ ਤੌਰ ਤੇ ਇਤਿਹਾਸ ਰਚਣ ਵਾਲੀ ਧਰਤੀ, ਮਾਤਾ ਗੁਜਰੀ ਜੀ ਦਾ ਠੰਡਾ ਬੁਰਜ ਦੀ ਧਰਤੀ, ਸਰਹੰਦ ਦੀਆਂ ਦੀਵਾਰਾਂ ਦੀ ਧਰਤੀ ਦੇ ਤੌਰ ਤੇ ਜਾਣਿਆ ਜਾਂਦਾ। ਅੱਜ ਸ਼ਹੀਦਾਂ ਨੂੰ ਪ੍ਰਣਾਮ ਕਰਨ ਲਈ ਔਰ ਆਸ਼ੀਰਵਾਦ ਲੈਣ ਲਈ, ਸ਼ਹੀਦਾਂ ਤੋਂ, ਮਾਤਾ ਗੁਜਰੀ ਜੀ ਤੋਂ ਆਸ਼ੀਰਵਾਦ ਲੈਣ ਲਈ ਅੱਜ ਮੈਂ ਆਪਣੀ ਸ਼ੁਰੂਆਤ ਕਹਿ ਸਕਦਾ ਕਿ ਟਿਕਟ ਐਲਾਨ ਹੋਣ ਤੋਂ ਬਾਅਦ ਹਰ ਵਾਰ ਮੈਂ ਸ਼ਹੀਦਾਂ ਦੇ ਸਾਹਮਣੇ ਨਤਮਸਤਕ ਹੋ ਕੇ ਅਰਦਾਸ ਕਰਦਾ। ਅੱਜ ਵੀ ਪਰਿਵਾਰ ਸਮੇਤ ਅਰਦਾਸ ਕੀਤੀ ਹੈ। ਚੜ੍ਹਦੀ ਕਲਾ ਦੀ, ਸਫਲਤਾ ਦੀ ਗੁਰੂ ਬਖਸ਼ਿਸ਼ ਕਰਨਗੇ ਤੇ ਆ ਰਹੀ ਚੋਣ ਦੇ ਵਿੱਚ ਜਿੱਤ ਹਾਸਲ ਕਰਾਉਣਗੇ। ਇਹ ਸਭ ਬਾਬਿਆਂ ਦੀ ਹਮੇਸ਼ਾ ਸਾਡੇ ਤੇ ਆਸ਼ੀਰਵਾਦ ਰਹੀ ਹੈ। ਪੰਜਾਬ ਤੇ ਪੰਜਾਬੀਅਤ ਦੀ ਭਾਵਨਾ ਰੱਖਣ ਵਾਲੇ ਲੋਕ ਸ਼੍ਰੋਮਣੀ ਅਕਾਲੀ ਦਲ ਨਾਲ ਖੜਨਗੇ, ਸਾਨੂੰ ਐਸਾ ਵਿਸ਼ਵਾਸ ਹੈ। ਲੋਕ ਪੰਜਾਬ ਲਈ ਅਕਾਲੀ ਦਲ ਇਹ ਸੰਘਰਸ਼ ਲੜਦਾ ਰਿਹਾ ਦਿੱਲੀ ਦੇ ਵਿਰੋਧ ਦੇ ਵਿੱਚ, ਦਿੱਲੀ ਦੀਆਂ ਜ਼ਿਆਦਤੀਆਂ ਤੇ ਅਨਿਆਂ ਦੇ ਵਿਰੁੱਧ ਗੁਰੂ ਸਾਹਿਬਾਨ ਨੇ ਵੀ, ਫਿਰ ਅੰਗਰੇਜ਼ ਦੇ ਸਮੇਂ ਸਾਡੇ ਆਜ਼ਾਦੀ ਦੇ ਸੰਗਰਾਮੀਆਂ ਨੇ ਵੀ ਤੇ ਆਜ਼ਾਦ ਭਾਰਤ ਦੇ ਵਿੱਚ ਵੀ, ਭਾਵੇਂ ਧਰਮ ਯੁੱਧ ਮੋਰਚਾ, ਐਮਰਜੈਂਸੀ ਦੇ ਮੋਰਚੇ, ਹਮੇਸ਼ਾ ਪੰਜਾਬ ਨੇ ਸੰਘਰਸ਼ ਕਰਕੇ ਜਿੱਤ ਹਾਸਲ ਕੀਤੀ ਆ। ਆਹ ਵੀ ਇੱਕ ਕਿਸਮ ਦਾ ਸੰਘਰਸ਼ ਹੈ ਪੰਜਾਬ ਦੀ ਇੱਜ਼ਤ ਤੇ ਸਨਮਾਨ ਦਾ, ਜਿਹਦੇ ਵਿੱਚ ਪੰਜਾਬ ਦੇ ਲੋਕ ਅਕਾਲੀ ਦਲ ਦਾ ਸਾਥ ਦੇਣਗੇ।